ਇਹ ਭਾਈ ਹਰਿਆਣਾ ਰੋਡਵੇਜ ਬਲੂਨਾਂ ਵਾਲੀ ਗੱਡੀ ਹੈ। ਮੈਂ ਕਹਿੰਦੇ ਊਂ ਪਟੇ ਦਾ ਵੇ ਬਲੂਨਾਂ ਵਾਲੀ ਹੈ ਇਹ। ਹੁਣ ਬਲੂਨਾਂ ਵਾਲੀ ਤੁਹਾਨੂੰ ਦੱਸ ਕੇ, ਜਿਵੇਂ ਬਲੂਨ 'ਚ ਹਵਾ ਭਰ ਜਾਂਦੀ ਆ, ਫੁੱਲ ਜਾਂਦਾ ਉਹ। ਲੈ ਵੀ ਜੋਬਰੂ ਸੰਘੇੜਾ ਬੱਸ ਦਾ ਨਿੱਕੇ ਜਿਹੇ ਕੰਮ ਹੋਰ ਨਿਕਲਿਆ ਸੀ, ਉਹ ਕਰਤੇ। ਹੁਣ ਮੈਂ ਲੱਗਾ ਰਾਜਸਥਾਨ ਵਾਲੀ ਗੱਡੀ ਦਾ, ਰਾਜਸਥਾਨ ਲੋਕ ਪਰਿਵਾਹਨ ਗਾੜੀ ਕਾ ਕੰਮ ਕਰਨੇ। ਪਹਿਲਾਂ ਤਾਂ ਇੰਡੋ ਬੌਂਡ ਦੀ ਲਾਈ ਆ, ਆਹ ਟੂਲ ਜੇ ਤੇ ਸਾਡਾ ਦਿੰਦਾ ਇੰਡੋ ਬੌਂਡ ਲਾਈ ਆ, ਗੋਲੇ ਲਾਏ ਆ। ਇਧਰ ਕਿਵੇਂ ਮੁੰਡਿਆਂ ਨੇ ਬਈ ਛੱਤ ਤੇ ਚਾਦਰ ਲਾਤੀ, ਸਾਈਡਾਂ ਸਾਈਡਾਂ ਦੇ ਵਿਚਾਲੇ ਰਹਿ ਗਈ। ਹੁਣ ਕੀ ਕਰੀ ਜਾਂਦੇ ਆ ਇਹ? ਹੁਣ ਕੀ ਕਰੀ ਜਾਂਦੇ ਆ? ਟੂਲ ਬਣਾਈ ਜਾਂਦੇ ਆ। ਇੱਧਰ ਰੰਗ ਕਰਤਾ ਬੈਂਕਾਂ ਦਾ। ਕਿਹੜਾ ਬਣਾਈ ਜਾਂਦਾ ਟੂਲ ਇੱਧਰ? ਉਹ ਲੱਗਿਆ ਹੋਇਆ। ਟੂਲ ਬਣਾਉਣ ਦਾ ਜ਼ੋਰ ਲਾਇਆ ਕਹਿੰਦੇ ਮੁੰਡੇ ਨੇ। ਚਲੋ ਆਪਾਂ ਤਾਂ ਆਪਣੀ ਰੋਡ ਤੇ ਕਰ ਪਰ ਹੁਣ ਮੈਂ ਲੱਗਿਆ ਵੀਲ ਕੱਪ ਖਾਣਾ ਸੰਘੇੜਾ ਗੱਡੀ ਦੇ। ਆਹ ਕਰ ਦੇਣੇ ਆਪਾਂ ਪਾਸੇ, ਆਹ ਲਾਉਣੀਆਂ ਪਰਾਂਤਾਂ ਡਿਜ਼ਾਈਨ ਵਾਲੀਆਂ। ਇੱਕ ਰੰਗ ਜਿਹਾ ਚੜੀ ਜਾਂਦਾ ਕਲੀਅਰ ਜੀ ਵਾਲਾ, ਉਹਦਾ ਕਰਕੇ ਆ ਸੁੱਚ ਕੱਟੀ ਵੀ ਆ ਬਾਈ ਸੁੱਚ। ਆਹ ਸੰਘੇੜਾ ਗੱਡੀ ਜਾਵੇ ਖੜਾ ਟੁੱਟੇ ਤੜਕੇ ਦਾ ਡਰਾਈਵਰ ਆਇਆ ਵਾ ਇਹਨਾਂ ਦਾ ਬਾਈ, ਕੰਮ ਕਰਾਈ ਜਾਂਦਾ। ਨਿੱਕੇ ਨਿੱਕੇ ਕੰਮ ਨਿਕਲ ਹੀ ਆਉਂਦੇ, ਜਿੰਨਾ ਟਾਈਮ ਗੱਡੀ ਗੇਟੋਂ ਬਾਹਰ ਨਹੀਂ ਹੁੰਦੀ ਉਹਨਾਂ ਟਾਈਮ ਤਾਂ ਕੰਮ ਨਿਕਲ ਹੀ ਜਾਂਦੇ, ਚਾਹੇ ਰਿਪੇਅਰ। ਚਲੋ ਬ్రో, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਜਾਂ ਮਾਲਕ ਦੀ ਕਿਰਪਾ ਵੀ। ਆਪਾਂ ਆ ਗਏ ਵਰਕਸ਼ਾਪ ਦੇ, ਠੰਡ ਬੜੀ ਹੈ, ਹੱਥ ਗਏ ਠਰ, ਪੈਰ ਠਰ ਗਏ, ਲੱਤਾਂ ਲੁੱਤਾਂ ਠਰ ਗਈਆਂ ਤੇ ਆ ਕੇ ਗੱਡੀ 'ਚ ਬਹਿ ਗਏ। ਨਿੱਘੀ ਜੀ ਸੀ। ਲਾਡੀ ਪਾਈ ਜਾਂਦਾ ਨਾਲਾ ਪੜਦਿਆਂ ਦੇ।
ਮੇਰਾ ਸਾਲਾ ਲਾਡੀ ਤੇ ਨਾਲਾ ਬੜਾ ਸਾਦਾ।
ਇਹ ਨਾਲਾ ਪਾਈ ਜਾਂਦਾ ਪੜਦਿਆਂ ਦੇ। ਲਾਡੀ ਸਾਡਾ ਬੈਠਾ, ਕਹਿੰਦਾ ਮੈਂ ਟੋਪੀ ਟਾਪੀ ਲੈ ਕੇ ਸੈੱਟ ਹੋ ਜਾ ਕਹਿੰਦਾ। ਲਾਡੀ ਨੂੰ ਫੋਨ ਆਇਆ ਚੌਕੀਦਾਰ ਦਾ, ਸਟਿੱਕਰ ਲਾਈ ਬੜਾ ਗੁੱਸੇ ਵਾਲਿਆ ਦੇ। ਉਹ ਖੜ ਜਾ, ਖੁੱਲ ਖੁੱਲ ਜਾ, ਸਟਿੱਕਰ ਦੇਖ ਲੈ। ਲਾਡੀ ਦੇ ਕੰਮ ਦੇਖੋ। ਲਾਡੀ ਮੋਟਾ, ਲਾਡੀ ਮੋਟਾ। ਵੀ ਮਿੱਤਰ ਪਿਆਰੋ, ਅਸੀਂ ਆਏ ਆ ਵੀਲ ਕੱਪ ਲੈਣ ਹੁਣ। ਪਹਿਲਾਂ ਗਾਣਾ ਸੱਟ ਗਿਆ ਚਾਚੇ ਦਾ, ਹੁਣ ਵੀਲ ਕੱਪ ਲੈਣ ਆਇਆ। ਲਾਡੀ ਗਿਆ ਦੁਕਾਨ ਤੇ, ਮੈਂ ਵਿੱਚ ਹੀ ਬੈਠਾ। ਪੈਰ ਜੇ ਵਾਲੇ ਸੁੰਨ ਹੋਏ ਪਏ ਸੀਗੇ ਤਾਂ ਕਰਕੇ। ਠੀਕ ਆ ਜੀ, ਇਹ ਤੋਂ ਬਾਅਦ ਦੇਖਦੇ ਕਰਦੇ ਆ ਕੰਮ ਸਿੱਧਾ। ਡਿੱਗੀ ਦਾ ਸਟਾਰਟ ਕਰ ਦਈਏ ਪਹਿਲਾਂ, ਸੰਘੇੜਾ ਵਾਸੀ ਦਾ ਨਿਬੇੜਦਾ ਮਾੜਾ ਜਿਹਾ। ਕਹਿੰਦੇ ਉਹਦਾ ਕਰਦੇ ਬਾਜੂ ਬੂਜੂ ਜੇ ਲਾਉਣੇ ਉਹਦੇ ਸੀਟਾਂ ਦੇ ਹੁੰਦੇ ਇੱਥੇ, ਜਿਹੜੇ ਹੈਂਡ ਰੈਸਟ ਕਹਿ ਦਿੰਦੇ ਆ ਉਹਨੂੰ, ਬਾਜੂ ਕਹਿ ਦਿੰਦੇ ਆ, ਉਹ ਲਾਉਣੇ ਆ।
ਉਹ ਤੋਂ ਬਾਅਦ ਤੇ ਬਰਾਕਟ ਜਿਹੇ ਲਾਉਣੇ ਆ ਦੋ ਕੁ, ਤੇ ਉਹ ਤੋਂ ਬਾਅਦ ਡਿੱਗੀ ਦਾ ਕੰਮ ਸਟਾਰਟ ਕਰਦੇ ਆ। ਚਾਚੇ ਵਰਗੇ ਕੇਰਾਂ ਲੱਗ ਗਏ, ਉਹ ਤੋਂ ਬਾਅਦ ਉਹ ਕੇਰਾਂ ਸੱਲ ਸੁੱਲ ਮਾਰਦੇ ਛੱਤ 'ਚ, ਇੰਡੋ ਬੋਂਡ ਲਾਉਣੀ ਜਿਹੜੀ ਲਿਆ ਕੇ ਡਿੱਗੀ ਦਾ ਲੋਹਾ। ਇਹ ਤੋਂ ਬਾਅਦ ਚੈਨਰ ਕੱਢ ਕੇ ਕੰਮ ਸਟਾਰਟ ਕਰਦੇ ਆ ਮਿੰਟੋ ਮਿੰਟੀ। ਓਕੇ ਜੀ, ਫਿਰ ਦਿਖਾਉਣੇ ਤੁਹਾਨੂੰ। ਓਕੇ ਜੀ। ਭਰਾ, ਹੁਣ ਮੈਂ ਲੱਗਿਆ ਵੀਲ ਕੱਪ ਕਸਾਉਣ ਸੰਘੇੜਾ ਗੱਡੀ ਦੇ। ਆਹ ਕਰ ਦੇਣੇ ਆਪਾਂ ਪਾਸੇ, ਆਹ ਲਾਉਣੀਆਂ ਪਰਾਂਤਾਂ ਡਿਜ਼ਾਈਨ ਵਾਲੀਆਂ, ਆਹ ਚੀਜ਼ਾਂ ਬਣ ਕੇ ਤਿੱਖਾਂ ਹੁੰਦੀਆਂ ਇਹ ਲਾਉਣੇ ਇੱਥੇ, ਠੀਕ ਆ। ਦਿਖਾਉਣਾ ਤੁਹਾਨੂੰ ਕਿਵੇਂ ਲੱਗਦੇ ਆ ਫਿਰ ਲਾ ਕੇ, ਬਾਹਲੇ ਜੱਚਦੇ ਇਹ ਵੀਲ ਕੱਪ, ਦਿਖਾਉਣਾ ਤੁਹਾਨੂੰ। ਓਕੇ ਚੋਬਰੋ, ਕੱਸਤੇ ਵੀਲ ਕੱਪ, ਐਂ ਲੱਗਦਾ ਥੋੜਾ ਛੋਟੇ ਆ ਵੀਲ ਕੱਪ, ਥੱਲੜ ਦੀ ਕੰਨੀ ਵਿੱਚ ਵੜ ਗਈ, ਤਾਂਹ ਵਾਲੀ ਬਾਹਰ ਆ। ਚੱਲ ਕੋਈ ਨਹੀਂ, ਲਾਉਣੇ ਆ ਪਿਓ ਤੇ ਕੋਈ ਨਾ ਕੋਈ। ਇਧਰ ਕਿਵੇਂ ਮੁੰਡਿਆਂ ਨੇ ਬਈ ਛੱਤ ਤੇ ਚਾਦਰ ਲਾਤੀ, ਸਾਈਡਾਂ ਸਾਈਡਾਂ ਦੇ ਵਿਚਾਲੇ ਰਹਿ ਗਈ। ਹੁਣ ਕੀ ਕਰੀ ਜਾਂਦੇ ਆ ਇਹ? ਹੁਣ ਕੀ ਕਰੀ ਜਾਂਦੇ ਆ ਇਹ? ਟੂਲ ਬਣਾਈ ਜਾਂਦੇ ਆ। ਇੱਧਰ ਰੰਗ ਕਰਤਾ ਪੈਂਟਾਂ ਦਾ, ਕਿਹੜਾ ਬਣਾਈ ਜਾਂਦਾ ਟੂਲ ਇੱਧਰ? ਉਹ ਲੱਗਿਆ ਵਾ ਟੂਲ ਬਣਾਉਣ ਤੇ ਜ਼ੋਰ ਲਾਇਆ ਕਹਿੰਦੇ ਮੁੰਡੇ ਨੇ। ਚਲੋ ਆਪਾਂ ਤਾਂ ਆਪਣੀ ਰੋਡ ਤੇ ਕਰ ਰਹੇ। ਉੱਪਰੋਂ ਸੰਘੇੜਾ ਬੱਸ ਦਾ ਤਾਂ ਨਿਬੇੜ ਦਾ ਕੰਮ, ਉਹ ਤਾਂ ਜਾਂਦੀ ਆ। ਤੇ ਹੁਣ ਮੈਂ ਫ੍ਰੀ ਹੋ ਗਿਆ ਸੀ, ਬੈਠਾ ਸੀ ਮੈਂ 10 ਮਿੰਟ। ਦੇਖਦੇ ਆ ਜੇ ਕੋਈ ਕੰਮ ਧੰਦਾ ਹੈਗਾ ਠੀਕ ਆ, ਨਹੀਂ ਫਿਰ ਵਿਆਹ ਵਾਲਿਆਂ ਦੇ ਜਾ ਵੜਾਂਗੇ। ਮੈਨੂੰ ਲੱਗਦਾ ਹੁਣ ਕੰਮ ਤਾਂ ਨਿਬੜ ਗਿਆ। ਡਿੱਗੀ ਦਾ ਕਹਿੰਦੇ ਕੱਲ੍ਹ ਨੂੰ ਸਟਾਰਟ ਕਰਾਂਗੇ। ਵਿਹਲੇ ਰਵਾਸੀਆਂ ਆਉਣ ਲੱਗ ਜਾਂਦੇ ਆ। ਚੱਲ ਕੋਈ ਨੀ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕਰ ਲਾਂਗੇ। ਬਾਕੀ ਸਾਰੇ ਕੰਮ ਨਿਬੜ ਗਏ। ਚਲੋ ਜੇ ਕੋਈ ਖਾਸ ਗੱਲਬਾਤ ਹੋਈ ਤਾਂ ਫਿਰ ਦਿਖਾਉਣੇ ਆ, ਹਨਾ। ਠੀਕ ਹੈ ਜੀ। ਲੈ ਵੀ ਚੋਬਰੋ, ਸੰਘੇੜਾ ਬੱਸ ਦਾ ਨਿੱਕੇ ਜਿਹੇ ਕੰਮ ਹੋਰ ਨਿਕਲਿਆ ਸੀ, ਉਹ ਕਰਤੇ। ਹੁਣ ਮੈਂ ਲੱਗਾ ਰਾਜਸਥਾਨ ਵਾਲੀ ਗੱਡੀ ਦਾ, ਰਾਜਸਥਾਨ ਲੋਕ ਪਰਿਵਾਹਨ ਗਾੜੀ ਕਾ ਕੰਮ ਕਰਨੇ। ਪਹਿਲਾਂ ਤਾਂ ਇੰਡੋ ਬੌਂਡ ਜਿਹੀ ਲਾਈ ਆ, ਆਹ ਟੂਲ ਜੇ ਤੇ ਆਹ ਜਿਹੜਾ ਦੀਂਹਦਾ ਇੰਡੋ ਬੌਂਡ ਲਾਈ ਆ, ਗੋਲੇ ਲਾਏ ਆ, ਐਂਗਲ ਗੋਲੇ। ਤੇ ਹੁਣ ਮੈਂ ਲੱਗਿਆ ਇਹਦਾ ਡੈਸ਼ਬੋਰਡ ਕੱਸਣ। ਡੈਸ਼ਬੋਰਡ ਕੱਸ ਕੇ ਫਿਰ ਇਹ ਤੋਂ ਬਾਅਦ ਡਰਾਈਵਰ ਟਾਕੀ ਤੇ ਇੰਡੋ ਬੌਂਡ ਚੜਾਉਣੀ ਆ, ਉਹ ਚੜਾ ਕੇ ਫਿਰ ਜਿਹੜੀ ਹਰਿਆਣੇ ਵਾਲੀ ਰੋਡਵੇਜ ਜੀ ਆ, ਉਹਦੇ ਜਾਲ ਦੇ ਸਟੱਡ ਪਾਉਣੇ ਆ। ਉਹ ਪਾ ਕੇ ਉਦੋਂ ਬਾਅਦ ਮਤਲਬ ਛੁੱਟੀ ਦਾ ਟਾਈਮ ਹੋਈ ਜਾਊ, 4, 4:30 ਹੋ ਗਏ। ਇੱਕ ਰੰਗ ਜਿਹਾ ਚੜੀ ਜਾਂਦਾ ਕਲੀਅਰ ਜਿਹੀ ਵਾਲਾ, ਉਹਦਾ ਕਰਕੇ ਆ ਸੁੱਚ ਕੱਟੀ ਵੀ ਆ ਬਾਈ ਸੁੱਚ। ਆਹ ਸੰਘੇੜਾ ਗੱਡੀ ਜਾ ਕੇ ਖੜਾ ਟੁੱਟੇ ਤੜਕੇ ਦਾ ਡਰਾਈਵਰ ਆਇਆ ਵਾ ਇਹਨਾਂ ਦਾ ਬਾਈ, ਕੰਮ ਕਰਾਈ ਜਾਂਦਾ। ਨਿੱਕੇ ਨਿੱਕੇ ਕੰਮ ਨਿਕਲ ਹੀ ਆਉਂਦੇ, ਜਿੰਨਾ ਟਾਈਮ ਗੱਡੀ ਗੇਟੋਂ ਬਾਹਰ ਨਹੀਂ ਹੁੰਦੀ, ਓਨਾ ਟਾਈਮ ਤਾਂ ਕੰਮ ਨਿਕਲ ਹੀ ਜਾਂਦੇ, ਚਾਹੇ ਰਿਪੇਅਰ ਵਾਲੀ ਆ ਤੇ ਚਾਹੇ ਆ ਨਵੀਂ। ਠੀਕ ਹੈ ਜੀ।
ਤਾਂ ਕਰਕੇ ਜਿੰਨਾ ਟਾਈਮ ਗੱਡੀ ਗੇਟੋਂ ਬਾਹਰ ਨਹੀਂ ਹੁੰਦੀ, ਓਨਾ ਟਾਈਮ ਬਸ ਟੈਨਸ਼ਨ ਹੀ ਆ, ਗੇੜੇ ਲੱਗੀ ਜਾਂਦੇ ਵੀ ਆਹ ਲਾ ਦੇ, ਆਹ ਲਿਆ ਕੇ ਲਾ ਦੇ, ਆਹ ਲੈ ਗਿਆ, ਆਹ ਲਾ ਦੇ। ਠੀਕ ਆ, ਹੁਣ ਬਸ ਇਹਦਾ ਡੈਸ਼ਬੋਰਡ ਕਸ ਕੇ ਉਹ ਤੋਂ ਬਾਅਦ ਪਾ ਕੇ ਸਟੱਡ ਉਹਦੇ ਦੂਜੀ ਦੇ ਰਾਹ ਹਰਿਆਣੇ ਵਾਲੀ ਦੇ, ਉਹ ਤੋਂ ਬਾਅਦ ਛੁੱਟੀ ਦਾ ਟਾਈਮ ਹੋ ਜੂ, ਫਿਰ ਚੱਲਦੇ ਆ ਘਰੇ। ਕੱਲ੍ਹ ਨੂੰ ਦੇਖਦੇ ਆ, ਅੱਧੀ ਦਿਹਾੜੀ ਲਾ ਦਿਆਂਗੇ, ਜਾਗੋ ਆ ਕੱਲ੍ਹ ਨੂੰ, ਫਿਰ ਜਾਗੋ ਤੇ ਵੀ ਜਾਣਾ। ਠੀਕ ਆ ਕਿ ਨਹੀਂ? ਇੱਧਰ ਪੈਂਟਰ ਲੱਗਿਆ ਵਾ ਪਟੀਨ ਭਰਨ, ਰੰਗ ਜਿਹਾ ਬੜਾ ਚੜਦਾ, ਤਾਂ ਕਰਕੇ ਹੁਣ ਇੱਥੋਂ ਟੱਕ ਕੱਢਣਾ ਪਊ। ਨਵੇਂ ਡੈਸ਼ਬੋਰਡ ਦਾ ਪੰਗਾ ਹੀ ਆ, ਬਣਵਾਇਆ ਤਾਂ ਉਹਦੇ ਨਾਲ ਦਾ ਹੀ ਸੀ, ਗੱਲ ਕਰ ਪੰਗਾ ਪੈ ਗਿਆ ਇਹਦਾ। ਇਹ ਭਾਈ ਹਰਿਆਣਾ ਰੋਡਵੇਜ ਬਲੂਨਾਂ ਵਾਲੀ ਗੱਡੀ ਆ, ਮੈਂ ਕਹਿੰਦੇ ਊਂ ਪਟੇ ਦਵੇ ਵੇ, ਬਲੂਨਾਂ ਵਾਲੀ ਇਹ। ਇਹ ਹੁਣ ਬਲੂਨਾਂ ਵਾਲੀ ਤੁਹਾਨੂੰ ਦੱਸ ਕੇ ਜਿਵੇਂ ਬਲੂਨ 'ਚ ਹਵਾ ਭਰ ਜਾਂਦੀ ਆ, ਫੁੱਲ ਜਾਂਦਾ, ਉਵੇਂ ਮੰਨੋ ਜਦੋਂ ਇਹ ਸਟਾਰਟ ਹੋ ਜਾਂਦੀ ਹੈ ਗੱਡੀ ਦਾ ਪ੍ਰੈਸ਼ਰ ਬਣ ਜਾਂਦਾ ਹਨਾ, ਜਿੰਨਾ ਜਿਵੇਂ ਜਿਵੇਂ ਪ੍ਰੈਸ਼ਰ ਬਣੀ ਜਾਂਦਾ ਉਵੇਂ ਉਵੇਂ ਇਹਦੀ ਬਾਡੀ ਤਾਂਹ ਚੱਕੀ ਜਾਂਦੀ ਆ, ਕਮਾਨੀਆਂ ਤਾਂਹ ਚੱਕੀਆਂ ਜਾਂਦੀਆਂ, ਇਹਦੇ ਜੈਕ ਟਾਈਪ ਹੁੰਦੀ ਹੈ। ਜਿਵੇਂ ਜਿਵੇਂ ਇਹਦੇ ਟੈਂਕੀਆਂ 'ਚ ਪ੍ਰੈਸ਼ਰ ਭਰੀ ਜਾਂਦਾ, ਉਹ ਦਿੰਦੇ ਆ ਨਾ ਥੱਲੇ, ਉਹ ਬਲੂਨ ਹੈ। ਮੰਨ ਕੇ ਜਦੋਂ ਪ੍ਰੈਸ਼ਰ ਭਰੀ ਜਾਂਦਾ ਟੈਂਕੀਆਂ 'ਚ, ਉਵੇਂ ਉਵੇਂ ਇਹ ਤਾਂਹ ਚੱਕੀ ਜਾਂਦੀ ਹੈ ਬਾਡੀ, ਤਾਂ ਕਰਕੇ ਇਹਨੂੰ ਕਹਿੰਦੇ ਆ ਬਲੂਨ ਵਾਲੀ ਗੱਡੀ। ਠੀਕ ਹੈ ਜੀ। ਮੈਂ ਇਹਨੂੰ ਪਹਿਲਾਂ ਭੁਲੇਖਾ ਪੈ ਗਿਆ, ਮੈਂ ਤਾਂ ਧਿਆਨ ਨਹੀਂ ਮਾਰਿਆ ਜਦੋਂ ਆਈ ਆ, ਮੈਂ ਕਿਤੇ ਊਂ ਪਟੇ ਦਵੇ ਵੇ ਆ, ਪਰ ਪਟੇ ਨਹੀਂ ਸੀ ਦਵੇ ਵੇ, ਇਹਦੇ ਬਲੂਨਾਂ ਵਾਲੀ ਗੱਡੀ ਆ। ਠੀਕ ਹੈ ਜੀ। ਹੁਣ ਮੈਂ ਸ਼ੀਟ ਸਿਲੈਕਟ ਕਰਦਾ ਸੀਗਾ, ਆਹ ਕਰੀ ਆ, ਨਿਸ਼ਾਨੀ ਲਾਈ ਵੀ ਆ ਉਹਦੇ। ਸਰਮੈਕੇ ਦੀ ਸ਼ੀਟ ਆ ਇਹ। ਇਹ ਦੁਕਾਨ ਵਾਲੇ ਕੋਲੇ ਜਾਣਾ, ਉੱਥੋਂ ਲੈ ਕੇ ਆਉਣੀ ਆ। ਇੱਧਰ ਲਾਤੀ ਦੂਜੇ ਸ਼ੈੱਡ 'ਚ ਲਿਆ ਗਿਆ। ਠੀਕ ਹੈ ਜੀ। ਆਹ ਖੜਾ ਝੋਟਾ ਸਵਰਾਜ ਆ ਗੱਡੀ ਸੀ ਆਪਾਂ ਡਿੱਗੀ ਕੱਲ੍ਹ ਨੂੰ ਚਲਾਵਾਂਗੇ ਹੁਣ ਡਿੱਗੀ ਦਾ ਕੰਮ, ਅੱਜ ਤਾਂ ਚੱਲਦਾ ਕੋਈ ਨਹੀਂ। ਠੀਕ ਹੈ ਜੀ। ਆ ਵੀ ਚੋਬਰੋ ਆਪਣੇ ਵਾਲੇ ਪਾਸੇ ਤਾਂ ਲਾਈਟ ਦਾ ਬਾਈਕਾਟ ਹੀ ਹੈ, ਤੜਕੇ ਦਾ ਜਨਰੇਟਰ ਹੀ ਚੱਲੀ ਜਾਂਦਾ। ਮੈਂ ਹੁਣ ਮੇਰੀ ਹੋ ਗਈ ਛੁੱਟੀ, ਮੈਂ ਚੱਲਿਆ ਘਰੇ ਤੇ ਘਰੇ ਆ ਕੇ ਮਿਲਦੇ ਤੁਹਾਨੂੰ। ਠੀਕ ਹੈ ਜੀ। ਮੈਂ ਵੀ ਮਿੱਤਰ ਪਿਆਰਿਓ, ਮੈਂ ਤਾਂ ਆ ਗਿਆ ਘਰੇ, ਮੰਮੀ ਗਏ ਹੋਏ ਆ ਵਿਆਹ ਵਾਲਿਆਂ ਦੇ, ਮੈਂ ਚਾਬੀਆਂ ਫੜ ਲਿਆ ਸੀਗਾ ਤੇ ਚਾਬੀਆਂ ਫੜ ਕੇ ਮੰਮੀ ਕਹਿੰਦੀ ਸੀ ਮੈਂ ਰੋਟੀ ਆ ਕੇ ਲਾ ਦੂੰ, ਪਰ ਵਿਆਹ ਵਾਲਿਆਂ ਨੇ ਰੋਟੀ ਉੱਥੇ ਹੀ ਫੜਾਤੀ ਤੇ ਮੈਂ ਹੁਣ ਖਾ ਕੇ ਰੋਟੀਆਂ ਫ੍ਰੀ ਹੋ ਗਿਆ, ਹੱਥ ਪੈਰ ਧੋ ਲਿਆ, ਉਹਦੇ ਕੱਪੜੇ ਲੀੜਾ ਬਦਲ ਲਿਆ ਰੋਟੀਆਂ ਖਾ ਕੇ, ਤੇ ਹੁਣ ਮੈਂ ਪੈਂਦੇ ਆ, ਉਦੋਂ ਬਾਅਦ ਪਾਪੇ ਵਰਗੇ ਆ ਜਾਣਗੇ, ਚੱਲ ਬਾਰੀ ਬਾਹਰੋਂ ਲੱਗੀ ਵੀ ਆਪੇ ਖੋਲ੍ਹ ਲੈਣਗੇ ਹਨਾ। ਤੇ ਬਸ ਅੱਜ ਦਾ ਇੰਨਾ ਕੁ ਬਲੌਗ ਆ, ਮੇਰੇ ਹਿਸਾਬ ਨਾਲ ਮਸਾਂ ਹੀ 10 ਕੁ ਮਿੰਟ ਦਾ ਬਣਿਆ ਹੋਊ ਅੱਜ, ਕਿਉਂਕਿ ਜਦੋਂ ਕੰਮ ਇੱਕ ਮੰਨ ਕੇ ਚੱਲੋ ਵੀ ਇੱਕੇ ਸਾਹ ਚੱਲੀ ਜਾਵੇ ਹਨਾ ਲਗਾਤਾਰ ਕੰਮ, ਫਿਰ ਤਾਂ ਮੰਨੋ ਵੀ ਬਲੌਗ ਬਣੀ ਜਾਂਦਾ ਹਨਾ।
ਤੇ ਜਿਵੇਂ ਹੁਣ ਮੰਨ ਕੇ ਚੱਲੋ ਵੀ ਇੱਕ ਗੱਡੀ ਤੋਂ ਲੱਗ ਗਏ, ਦੂਜੀ ਤੇ ਹਟ ਗਏ, ਦੂਜੀ ਤੋਂ ਲੱਗ ਗਏ, ਤੀਜੀ ਤੇ ਲੱਗ ਗਏ, ਐਂ ਨਾਲੇ ਤਾਂ ਕੰਮ ਦਾ ਮੰਨੋ ਵੀ ਬੰਦੇ ਦਾ ਫਲੋ ਜਿਹਾ ਟੁੱਟ ਜਾਂਦਾ ਹੈ ਨਾ, ਤੇ ਨਾਲੇ ਮੰਨੋ ਵੀ ਮੈਨੂੰ ਵੀ ਨਹੀਂ ਨਜ਼ਾਰਾ ਆਉਂਦਾ ਹੈ ਨਾ ਕੰਮ ਕਰਨ ਦਾ, ਠੀਕ ਹੈ। ਦੋ ਨੰਬਰ। ਤੀਜੇ ਨੰਬਰ 'ਤੇ ਫਿਰ ਵੀਡੀਓ ਬਣਾਉਣ ਨੂੰ ਜੀਅ ਨਹੀਂ ਕਰਦਾ ਵੀ ਆਹ ਕੰਮ ਤਾਂ ਛੱਡਤਾ ਵਿੱਚ, ਉਹ ਦੂਜੇ ਨੂੰ ਲੱਗ ਗਏ, ਫਿਰ ਉਹਦਾ ਕੀ ਦੱਸਾਂਗੇ ਹੈ ਨਾ। ਤਾਂ ਕਰਕੇ ਬਾਕੀ ਕੋਈ ਨਹੀਂ, ਜਦੋਂ ਲਗਾਤਾਰ ਕੰਮ ਚੱਲਦਾ ਹੁੰਦਾ ਉਦੋਂ ਤਾਂ ਆਪਾਂ ਬਲੌਗ ਬਣਾਈ ਜਾਂਦੇ ਹੁੰਦੇ, ਠੀਕ ਹੈ ਜੀ। ਤੇ ਬਸ ਕੱਲ੍ਹ ਨੂੰ ਕਰਦੇ ਹਾਂ ਡਿੱਗੀ ਦਾ ਸਟਾਰਟ ਕੰਮ। ਕੱਲ੍ਹ ਵੀ ਕਹਿੰਦਾ ਸੀ ਚਲੋ ਕੋਈ ਨਹੀਂ, ਅੱਜ ਥੋੜ੍ਹਾ ਜਿਹਾ ਇੱਕ ਤਾਂ ਉਹ ਸੰਗੇੜਾ ਗੱਡੀ ਜਾਣੀ ਸੰਗੇੜਾ ਬੱਸ ਜੀ, ਉਹਦਾ ਕਰਕੇ ਕੰਮ ਵਿੱਚ ਰਹਿ ਗਿਆ ਹੈ ਨਾ। ਤੇ ਇੱਕ ਰਾਜਸਥਾਨ ਵਾਲੀ ਗੱਡੀ ਦਾ ਉਹਦਾ ਕਰਨਾ ਸੀਗਾ, ਰਾਜਸਥਾਨ ਵਾਲੀ ਰੋਡਵੇਜ ਕਿਹੜੀ ਸੀ, ਰਾਜਸਥਾਨ ਲੋਕ ਪਰਿਵਾਹਨ, ਉਹਦੇ ਡੈਸ਼ਬੋਰਡ ਬੋਰਡ ਜਿਹਾ ਕਰਨਾ ਸੀਗਾ, ਡੈਸ਼ਬੋਰਡ ਫੇਰ ਰਹਿ ਗਿਆ ਸੀ, ਸਰਮਾਇਕਾ ਸਮੂਕਾ ਚੱਕਣ ਵਗ ਗਏ ਉਹਦਾ। ਜਿਹੜੀ ਉਹ ਦੂਜੀ ਆਈ ਆਪਣੀ ਹਰਿਆਣੇ ਵਾਲੀ ਰੋਡਵੇਜ, ਉਹਦੇ ਇੰਡੋ ਬੌਂਡ, ਸੱਚ ਇੰਡੋ ਬੌਂਡ ਲੈਣ ਗਏ ਸੀਗੇ, ਲੋਹਾ ਲਾਹਾ ਲੈਣ ਵਗ ਗਏ ਡਿੱਗੀ ਦਾ। ਚਲੋ ਲੋਹਾ ਆ ਗਿਆ ਡਿੱਗੀ ਦਾ ਹੈ ਨਾ, ਤੇ ਤੜਕੇ ਡਿੱਗੀ ਦਾ ਕੰਮ ਸਟਾਰਟ ਕਰਦੇ ਹਾਂ, ਠੀਕ ਹੈ। ਡੈਸ਼ਬੋਰਡ ਕੱਸ ਕੇ ਮੰਨ, ਡੈਸ਼ਬੋਰਡ ਤਾਂ ਆਪਣਾ 5 ਮਿੰਟਾਂ ਦਾ ਕੰਮ ਆ, ਪੇਚ ਹੀ ਮਾਰਨੇ ਵਾ, ਠੀਕ ਆ, ਮਾੜੀ ਮੋਟੀ ਕੱਟ ਵੱਢ ਕਰਕੇ ਤੇ ਉਹ ਲਾ ਕੇ, ਉਦੋਂ ਬਾਅਦ ਪੇਚ ਪੂਚ ਲਾ ਕੇ ਆਪਦਾ ਡੈਸ਼ਬੋਰਡ ਫਿੱਟ ਕਰਕੇ ਤੇ ਡਰਾਈਵਰ ਟਾਕੀ 'ਤੇ ਲਾ ਕੇ ਇੰਡੋ ਬੌਂਡ ਰਾਜਸਥਾਨ ਵਾਲੀ 'ਤੇ, ਉਦੋਂ ਬਾਅਦ ਮੰਨੋ ਵੀ ਆਪਾਂ ਉਹਦਾ ਸ਼ੁਰੂ ਕਰ ਦਿਆਂਗੇ ਡਿੱਗੀ ਦਾ, ਠੀਕ ਹੈ ਜੀ, ਹਰਿਆਣੇ ਵਾਲੀ ਦਾ। ਤੇ ਆਪਦਾ ਭਰ ਕੇ ਸਕੈਚਰ ਡਿੱਗੀ ਕੰਪਲੀਟ ਕਰ ਦਿਆਂਗੇ, 2 ਦਿਨ, 2 ਦਿਨ ਤਾਂ ਲੱਗ ਹੀ ਜਾਣਗੇ। ਉਦੋਂ ਬਾਅਦ ਇੰਡੋ ਬੌਂਡ ਸ਼ਾਇਦ ਆਪਾਂ ਚੜਾਈਏ, ਬਾਕੀ ਲੱਗ ਜੂ ਪਤਾ, ਜੇ ਹੋਰ ਬੰਦੇ ਮਿਲ ਗਏ ਤਾਂ ਠੀਕ ਆ, ਕਿਉਂਕਿ ਕੰਮ ਬਾਹਲਾ ਉੱਤੇ ਚੜ੍ਹਿਆ ਪਿਆ, ਕੰਮ ਬਾਹਲਾ ਨਜਾਇਜ਼ ਆ, ਤਾਂ ਕਰਕੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਚੱਲਾਂਗੇ ਕਿਵੇਂ ਕਿਵੇਂ ਕੰਮ ਨਿਬੜਦਾ। ਤੇ ਉਹ ਤੁਹਾਨੂੰ ਦੱਸ ਹੀ ਦਿੱਤਾ ਸੀ ਅੱਜ ਗੱਡੀ ਦਾ ਵੀ ਬਲੂਨ ਵਾਲੀ ਗੱਡੀ ਆ, ਮੈਨੂੰ ਇੱਦਾਂ ਸੀ ਵੀ ਪਟੇ ਦਾ ਵੀ ਪਿਆ, ਪਰ ਬਾਡੀ ਊਂ ਵੀ ਬਹੁਤ ਭਾਰੀ ਆ, ਦੱਸਦੀ ਆ ਬਾਡੀ ਗੱਡੀ ਦੀ। ਹਰਿਆਣੇ ਵਾਲੇ ਕਹਿੰਦੇ ਬਾਈ ਬਾਡੀ ਤਾਂ ਹੌਲ ਹੋਈ ਆ, ਕਹਿੰਦਾ ਤੁਹਾਨੂੰ ਵਹਿਮ ਹੀ। ਅਸੀਂ ਕਿਹਾ ਵੀ ਜਿੱਦੇ ਗੱਡੀ ਆਈ ਆ, ਅਸੀਂ ਕਿਹਾ ਵੀ ਬਾਡੀ ਤਾਂ ਖਾਸੀ ਭਾਰੀ ਲਾਈ ਲੱਗਦੀ ਆ, ਵੀ ਜੈਪੁਰ ਦੀ ਬਾਡੀ ਲੱਗੀ ਵੀ ਆ। ਨਾ ਜੀ, ਕਹਿੰਦਾ ਤੁਹਾਨੂੰ ਵਹਿਮ ਹੀ ਆ, ਕਹਿੰਦਾ ਵੀ ਇੰਨੀ ਭਾਰੀ ਬਾਡੀ ਹੈ ਨਹੀਂ ਗੀ। ਤੇ ਜਦੋਂ ਥੱਲੋਂ ਫਰਸ਼ ਦੇ ਪੱਟਿਆ, ਇੱਕ ਤਾਂ ਚੈੱਕ ਪਲੇਟ ਮੰਨੋ ਵੀ 2 ਸੂਤ ਮੋਟੀ ਪਾਈ ਵੀ ਆ, ਮੇਰੇ ਹਿਸਾਬ ਨਾਲ ਹੋਊਗੀ ਨਾ ਬਾਹਲਾ ਇਹ 35-40 ਕਿੱਲੋ ਦੀ ਚੈੱਕ ਪਲੇਟ ਹੋਊ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ 2 ਸੂਤ ਮੋਟੀ ਆ ਪੀਸ, ਠੀਕ ਆ। ਤੇ ਇੱਕ ਨੰਬਰ, ਦੂਜਾ ਮੰਨੋ ਵੀ ਥੱਲੇ ਪਾਏ ਵੇ ਆ ਚੈਨਰ ਜਿਹੜੇ ਆਪਾਂ ਮੋੜਦੇ ਹੁੰਦੇ ਆ ਪ੍ਰਣਾਲੀਆਂ ਪੱਤਰੇ ਦੀਆਂ, ਉਹ ਸਾਰੀ ਪ੍ਰਣਾਲੀ ਕੋਈ ਮਸਾਂ 1.5 ਕਿੱਲੋ, 1.5 ਕਿੱਲੋ ਦੀ ਬਣਦੀ ਹੁੰਦੀ ਆ। ਵੱਡੀ ਚ ਮੰਨੋ ਵੀ ਵੱਧ ਤੋਂ ਵੱਧ 3 ਫੁੱਟ ਦੀ ਪ੍ਰਣਾਲੀ ਹੁੰਦੀ ਆ, ਉਹ ਹੋਊਗੀ ਮੰਨੋ ਵੀ 2-2.5 ਕਿੱਲੋ ਦੀ ਉਹ ਹੁੰਦੀ ਆ। ਤੇ ਜਿਹੜੇ ਇਹਨਾਂ ਦੇ ਚੈਨਰ ਪਾਏ ਵੇ, ਇਹ ਚੈਨਰ ਹੋਊਗਾ ਘੱਟੋ ਘੱਟ ਨਾ ਵਾਲਾ 7-8 ਕਿੱਲੋ ਦੇ, ਜਿਹੜੇ ਐਂ ਪਾਏ ਵੇ ਲੰਮੇ ਇਹਨਾਂ ਦੇ। ਤੇ ਜਾਂ ਆਪਾਂ ਐਂਗਲਾਂ ਪਾਉਣੇ ਹੁੰਦੇ, ਐਂਗਲ ਦਾ ਵੀ ਬਸ ਕਿੱਲੋ 1.5 ਕਿੱਲੋ ਵਜਨ ਬਣਦਾ ਹੁੰਦਾ, ਜਿਹੜੀ ਵੱਢ ਕੇ ਪਾਉਣੇ ਹੁੰਦੇ ਆ ਕੱਲੀ ਕੱਲੀ ਦਾ, ਕੱਲੀ ਕੱਲੀ ਪ੍ਰਣਾਲੀ ਦਾ। ਤੇ ਇਹਨਾਂ ਦੇ ਤਾਂ ਚੈਨਰਾਂ ਦਾ ਇਕੱਲੇ ਇਕੱਲੇ ਚੈਨਰ ਦਾ 7-8 ਕਿੱਲੋ ਵਜਨ ਹੋਊਗਾ ਘੱਟੋ ਘੱਟ, ਹਨਾ, ਠੀਕ ਆ। ਤਾਂ ਕਰਕੇ ਕਹਿੰਦੇ ਸੀ ਵੀ ਬਾਡੀ ਤਾਂ ਬਾਹਲੀ ਨਜਾਇਜ਼ ਭਾਰੀ ਹੈ ਵੀ ਬਾਡੀ, ਮਤਲਬ ਐਂ ਆ ਜੈਪੁਰ ਦੇ ਜਿਹੜੇ ਬਾਡੀਆਂ ਲਾਉਂਦੇ ਆ ਹਨਾ, ਉਹਨਾਂ ਨੂੰ ਸ਼ੇਪ ਸ਼ੂਪ ਤੱਕ ਕੋਈ ਚੱਕਰ ਨਹੀਂ, ਸ਼ੇਪ ਤਾਂ ਉਹ ਐਵੇਂ ਦਬੜੂ ਘੁਸੜੂ ਹੀ ਕਰਦੇ ਆ ਕੰਮ, ਠੀਕ ਆ। ਕੋਈ ਸ਼ੇਪ ਤਾਂ ਹੀ ਕਹਿੰਦੇ ਵੀ ਭਦੌੜ ਦੀ ਬਾਡੀ ਮਸ਼ਹੂਰ ਆ, ਕਿਉਂਕਿ ਭਦੌੜ 'ਚ ਨਵੇਂ ਨਵੇਂ ਡਿਜ਼ਾਈਨ ਨਿਕਲਦੇ ਰਹਿੰਦੇ ਆ ਬਾਡੀਆਂ ਦੇ, ਤਾਂ ਕਰਕੇ ਭਦੌੜ ਦੀ ਬਾਡੀ ਮਸ਼ਹੂਰ ਆ, ਠੀਕ ਹੈ ਜੀ। ਤੇ ਉਹਨਾਂ ਨੂੰ ਡਿਜ਼ਾਈਨ ਤੱਕ ਕੋਈ ਮਤਲਬ ਨਹੀਂ, ਉਹਨਾਂ ਆਪ ਮਜ਼ਬੂਤ ਆਪਾਂ ਵੀ ਬਾਡੀ ਲਾਉਣੇ ਆ, ਬਾਕੀ ਗਾਹਕ ਦੇ ਸਿਰ ਤੇ, ਜਿਵੇਂ ਗਾਹਕ ਮੰਨੋ ਵੀ ਉਹ ਕਹਿੰਦੇ ਹੁੰਦੇ ਜਿੰਨਾ ਕੁ ਗੁੜ ਪਾਈ ਜਾਵਾਂਗੇ ਉਨਾ ਕੁ ਰਸ ਮਿਲੀ ਜਾਊ ਹਨਾ, ਉਨੀ ਕੁ ਮਿਠਾਸ ਮਿਲੀ ਜਾਊ। ਉਸ ਹਿਸਾਬ ਨਾਲ ਜਿਵੇਂ ਗਾਹਕ ਨੇ ਪੈਸੇ ਲਾਉਣੇ, ਉਸ ਹਿਸਾਬ ਨਾਲ ਬਾਡੀ ਲੱਗ ਜਾਂਦੀ ਆ। ਜੇ ਗਾਹਕ ਚੰਗਾ ਰੇਟ ਦੇ ਦਿੰਦਾ ਬਾਡੀ ਦਾ, ਤਾਂ ਮੰਨੋ ਵੀ <clears throat> body ਵੀ ਭਾਰੀ ਲੱਗ ਜਾਂਦੀ ਆ। ਤੇ ਬਾਕੀ ਵਿੱਚ ਆਪਣੇ ਬਾਹਲੀ ਬਾਡੀ ਭਾਰੀ ਲਵਾ ਕੇ ਰਾਜੀ ਨਹੀਂ, ਕਿਉਂਕਿ ਅਗਲਾ ਕਹਿੰਦਾ ਵੀ ਐਵਰੇਜ ਨਹੀਂ ਦਿੰਦੀ ਗੱਡੀ ਹਨਾ। ਤਾਂ ਹੀ ਸਕੂਲਾਂ ਦੇ ਵਿੱਚ ਮੰਨੋ ਵੀ ਕੰਪਨੀ ਫਿਟਡ ਬਾਡੀਆਂ ਹੀ ਲੈਂਦੇ ਆ ਗੱਡੀਆਂ ਦੇ, ਕਿਉਂਕਿ ਉਹ ਹਲਕੀ ਹੁੰਦੀ ਹੈ ਕੰਪਨੀ ਦੀ ਬਾਡੀ ਤੇ ਐਵਰੇਜ ਵਧੀਆ ਦਿੰਦੀ ਆ। ਤੇ ਆਪਣੇ ਵੀ ਇੰਨੀ ਭਾਰੀ ਬਾਡੀ ਲਵਾ ਕੇ ਰਾਜੀ ਨਹੀਂ ਕੋਈ, ਅਗਲਾ ਕਹਿੰਦਾ ਕਾਹਨੂੰ ਗੱਡੀ ਤੇ ਬੋਝ ਪਾਉਣਾ, ਤੇ ਵੀ ਐਵਰੇਜ ਵੀ ਘੱਟ ਦਿੰਦੀ ਆ, ਠੀਕ ਆ, ਇਹ ਕਾਰਨ ਆ। ਤੇ ਬਾਕੀ ਡਿਜ਼ਾਈਨ ਡਿਜ਼ੂਨ ਪੱਖੋਂ ਭਦੌੜ ਦੀ ਬਾਡੀ ਇੱਕ ਨੰਬਰ ਤੇ ਆ। ਤੁਹਾਨੂੰ ਸਾਰੀ ਡਿਟੇਲ ਦਊਂ ਇੱਕ ਦਿਨ ਬਲੌਗ 'ਚ ਨਾ। ਚਲੋ ਮੈਂ ਤੁਹਾਨੂੰ ਮਾੜਾ ਜਿਹਾ ਦੱਸਦਾ, 1999 ਦੇ ਵਿੱਚ ਆਪਾਂ ਨੂੰ ਭਦੌੜ ਨੂੰ ਅਵਾਰਡ ਮਿਲਿਆ ਸੀ ਬੈਸਟ ਬਾਡੀ ਦਾ, ਬੈਸਟ ਬੱਸ ਬਾਡੀ ਦਾ 1999 ਦੇ ਵਿੱਚ, ਠੀਕ ਹੈ ਜੀ। ਉਦੋਂ ਅਵਾਰਡ ਮਿਲਿਆ ਸੀ ਆਪਾਂ ਨੂੰ ਭਦੌੜ ਨੂੰ। ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਕਿਵੇਂ ਅਵਾਰਡ ਮਿਲਿਆ ਸੀ, ਕਿੱਥੇ ਮਿਲਿਆ ਸੀ, ਕਿਵੇਂ ਕਿਵੇਂ ਗੱਲਬਾਤ ਹੋਈ ਸੀ, ਸਾਰੀ ਦੱਸਾਂਗੇ, ਠੀਕ ਹੈ। ਕਿਵੇਂ ਭਦੌੜ ਦੀ ਬਾਡੀ ਇੱਕ ਨੰਬਰ ਤੇ ਆਈ ਹੈ, ਠੀਕ ਹੈ ਜੀ। ਤਾਂ ਹੀ ਦੂਰੋਂ ਦੂਰੋਂ ਗਾਹਕ ਇੱਥੇ ਆਉਂਦੇ ਆ। ਤੇ ਬਾਕੀ ਠੀਕ ਆ, ਕੋਈ ਨਹੀਂ, ਦਿਖਾਉਣ ਚੱਲਾਂਗੇ ਤੁਹਾਨੂੰ ਕੰਮ। ਤੇ ਬਸ ਠੀਕ ਆ, ਅੱਜ ਦਾ ਬਲੌਗ ਇੰਨਾ ਹੀ। ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਬਲੌਗ, ਲਾਈਕ ਕਰਿਓ, ਸ਼ੇਅਰ ਕਰਿਓ। ਨਵੇਂ ਮੇਰੇ ਜਿਹੜੇ ਦਰਸ਼ਕ ਵੀਰ, ਸੱਜਣ ਮਿੱਤਰ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ ਭਰਾ ਦੇਖਦੇ ਨੇ ਹਨਾ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਸਪੋਰਟ ਕਰਿਓ ਵੱਧ ਤੋਂ ਵੱਧ। ਫੇਸਬੁੱਕ 'ਚ ਪੇਜ ਨੂੰ ਵੀ ਕਰਿਓ ਫੋਲੋ, ਤੇ ਆਪਾਂ ਡੇਲੀ ਡੇਲੀ ਅਪਡੇਟ ਦਿੰਦੇ ਰਹਾਂਗੇ ਆਪਣੇ ਕੰਮ ਦੀ, ਠੀਕ ਹੈ ਜੀ। ਤੇ ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਲਵ you. ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਜਲਦੀ ਤੋਂ ਜਲਦੀ ਤੁਸੀਂ ਬੁਲੰਦੀਆਂ ਨੂੰ ਛੂਹੋ ਤੇ ਹਰ ਮੈਦਾਨ ਫਤਿਹ ਕਰਨ ਦਾ ਬਲ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ, ਠੀਕ ਹੈ ਜੀ। ਮਿਲਦੇ ਆ ਬਲੌਗ ਦੇ ਨਾਲ, ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਓਕੇ ਜੀ।